ਜੀ ਬਿਲਕੁਲ ਇੰਦਰਪ੍ਰੀਤ ਜੀ, ਸੋ ਇਮੀਗ੍ਰੇਸ਼ਨ ਨੂੰ ਲੈ ਕੇ ਜਿਹੜੀਆਂ ਖਬਰਾਂ ਨੇ ਉਹ ਲਗਾਤਾਰ ਆ ਰਹੀਆਂ ਨੇ। ਸੋ ਇਹਦੇ ਵਿੱਚ ਹਾਲਾਂਕਿ ਇਹ ਜ਼ਰੂਰ ਹੈ ਕਿ ਕੋਟਾ ਜਿਹੜਾ ਵਧਾਇਆ ਗਿਆ, ਪਰ ਇਹਦੇ ਵਿੱਚ ਜਿਹੜੇ ਇੱਥੇ ਲੋਕ ਇਸ ਵਕਤ ਕੈਨੇਡਾ 'ਚ ਰਹਿ ਰਹੇ ਨੇ ਉਹਨਾਂ ਲਈ ਇੱਕ ਬਹੁਤੀ ਚੰਗੀ ਖਬਰ ਨਹੀਂ। ਸੋ ਜੇਕਰ ਅਸੀਂ ਇਸ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਜਿਹੜਾ 2026 ਲਈ ਟਾਰਗੇਟ ਰੱਖਿਆ ਗਿਆ ਸੀ ਕੈਨੇਡਾ ਸਰਕਾਰ ਨੇ, ਉਹਦੇ ਵਿੱਚ ਜਿਹੜੇ ਕੁਝ ਬਦਲਾਵ ਕੀਤੇ ਨੇ। ਸੋ ਇਹਦੇ ਵਿੱਚ ਇੰਦਰਪ੍ਰੀਤ ਜੀ, ਜਿਹੜੀ ਇਸ ਵਕਤ ਇੱਕ ਇੰਟਰਨੈਸ਼ਨਲ ਮੋਬਿਲਿਟੀ ਪ੍ਰੋਗਰਾਮ ਆ, ਇਹ ਜਿਹੜਾ ਇੱਕ ਵਰਕ ਪਰਮਿਟ ਵਾਲਾ ਪ੍ਰੋਗਰਾਮ ਆ ਜਿਹਦੇ ਵਿੱਚ LMI ਰਹਿਤ ਜਿਹੜੇ ਵਰਕ ਪਰਮਿਟ ਉਹ ਦਿੱਤੇ ਜਾਂਦੇ ਨੇ। ਸੋ ਇਹਦਾ ਕੋਟਾ ਜਿਹੜਾ ਸੀ ਉਹ 2026 ਲਈ ਪਹਿਲਾਂ 1,28,700 ਰੱਖਿਆ ਗਿਆ ਸੀ ਤੇ ਇਹਨੂੰ ਹੁਣ ਵਧਾ ਕੇ 1,70,000 ਕਰ ਦਿੱਤਾ ਗਿਆ ਤੇ 32% ਇਹਦੇ ਵਿੱਚ ਵਾਧਾ ਜਿਹੜਾ ਉਹ ਕੀਤਾ ਗਿਆ। ਸੋ ਇਹ ਜਿੰਨੇ ਵੀ ਇਹ 1,70,000 work permit ਨੇ, ਇਹ ਇਸ ਵਕਤ ਜਿਹੜੇ ਲੋਕ ਕੈਨੇਡਾ ਤੋਂ ਬਾਹਰ ਨੇ, ਜਿਹੜੇ ਸਕਿਲਡ ਹੋਣਗੇ ਜਾਂ ਵੱਖ-ਵੱਖ ਖੇਤਰਾਂ ਦੇ ਵਿੱਚ, ਉਹਨਾਂ ਨੂੰ ਇਹ ਜਿਹੜੇ ਦਿੱਤੇ ਜਾਣਗੇ। ਉੱਥੇ ਜੇਕਰ ਅਸੀਂ ਗੱਲ ਕਰੀਏ ਤਾਂ ਜਿਹੜੇ LMI ਦੇ ਆਧਾਰਿਤ ਵਰਕ ਪਰਮਿਟ ਨੇ ਜਾਂ ਜਿਹੜੇ ਟੈਂਪਰੇਰੀ ਫੋਰਨ ਵਰਕਰ ਪ੍ਰੋਗਰਾਮ ਆ, ਉਹਦੇ ਵਿੱਚ ਸਗੋਂ ਸਰਕਾਰ ਦੇ ਵੱਲੋਂ ਕਟੌਤੀ ਕਰ ਦਿੱਤੀ ਗਈ ਆ। ਪਹਿਲਾਂ ਇਹ ਟਾਰਗੇਟ 82,000 ਦਾ ਸੀਗਾ ਤੇ ਹੁਣ ਇਹਨੂੰ ਘਟਾ ਕੇ 60,000 ਜਿਹੜਾ ਕਰ ਦਿੱਤਾ ਗਿਆ 2026 ਦੇ ਲਈ। ਪਹਿਲਾਂ ਤੇ ਸੋਚਿਆ ਜਾ ਰਿਹਾ ਸੀ ਕਿ ਸ਼ਾਇਦ ਸਰਕਾਰ ਕੁਝ ਇਸ ਤਰੀਕੇ ਦਾ ਕਰੇਗੀ, ਕਿਉਂਕਿ ਇਹ ਜਿਹੜੀ ਚਰਚਾ ਸਾਹਮਣੇ ਆ ਰਹੀ ਸੀ ਕਿ ਜਿਵੇਂ ਹੀ ਜਿਹੜੇ ਲੱਖਾਂ ਦੀ ਗਿਣਤੀ ਵਿੱਚ ਵਰਕ ਪਰਮਿਟ ਐਕਸਪਾਇਰ ਹੋ ਰਹੇ ਨੇ ਤੇ ਬਹੁਤ ਸਾਰੀਆਂ ਥਾਵਾਂ ਤੇ ਕਿਉਂਕਿ ਲੀਗਲੀ ਉਹ ਲੋਕ ਹੁਣ ਕੰਮ ਕਰਨ ਦੇ ਯੋਗ ਨਹੀਂ ਤੇ ਵੱਡੀਆਂ ਕੰਪਨੀਆਂ ਦੇ ਵਿੱਚ ਜਿਹੜੀ ਉਹ ਇਸ ਵਕਤ ਕਟੌਤੀ ਆ ਰਹੀ ਆ ਲੇਬਰ ਦੀ, ਤੇ ਉੱਥੇ ਸ਼ਾਇਦ ਲੱਗਦਾ ਸੀ ਕਿ ਉਹ ਵੱਡੀਆਂ ਕੰਪਨੀਆਂ ਸਰਕਾਰ ਤੇ ਕੋਈ ਪ੍ਰੈਸ਼ਰ ਬਣਾ ਕੇ ਕੋਈ ਇਹੋ ਜਿਹੀ ਨੀਤੀ ਬਣਾਉਣਗੀਆਂ ਕਿ ਉਹਨਾਂ ਲੋਕਾਂ ਨੂੰ ਉਹਨਾਂ ਦੇ ਵਰਕ ਪਰਮਿਟ ਐਕਸਟੈਂਡ ਜਿਹੜੇ ਉਹ ਕਿਸੇ ਤਰੀਕੇ ਕੀਤੇ ਜਾਣ। ਪਰ ਹੁਣ ਇਸੇ ਤਰੀਕੇ ਦਾ ਸਰਕਾਰ ਦਾ ਕੋਈ ਇਰਾਦਾ ਫਿਲਹਾਲ ਨਹੀਂ ਲੱਗਦਾ, ਕਿਉਂਕਿ ਇਹ ਜਿਹੜਾ ਪ੍ਰੋਗਰਾਮ ਸੀ ਇਹਦੇ ਨਾਲ ਵੀ ਕੁਝ ਐਲਾਨ ਕੀਤੇ ਜਾ ਸਕਦੇ ਸੀਗੇ। ਸੋ ਇਹ ਜਿਹੜੇ ਲੋਕ ਨੇ ਸਾਰੇ ਇਹ ਬਾਹਰੋਂ ਬੁਲਾਏ ਜਾ ਰਹੇ ਨੇ ਤੇ ਇਹ ਜਿਹੜੇ ਇੱਥੇ ਲੋਕ ਇਸ ਵਕਤ ਹੈਗੇ ਨੇ ਜੋ ਸਟਰਗਲ ਕਰ ਰਹੇ ਨੇ, ਉਹਨਾਂ ਲਈ ਇਹਦੇ ਵਿੱਚ ਸਗੋਂ ਜਿਹੜਾ ਨੰਬਰ ਹੈ ਉਹ 82,000 ਤੋਂ ਘਟਾ ਕੇ 60,000 ਕਰ ਦਿੱਤਾ ਗਿਆ। ਸੋ ਕੁੱਲ ਮਿਲਾ ਕੇ ਅਸੀਂ ਕਹੀਏ ਕਿ ਜਿਹੜੇ ਇੱਥੇ ਲੋਕ ਆਸ ਕਰ ਰਹੇ ਸੀ ਕਿ ਸ਼ਾਇਦ ਸਰਕਾਰ ਉਹਨਾਂ ਨੂੰ ਕੋਈ ਰਾਹਤ ਦੇਵੇਗੀ, ਉਹਨਾਂ ਲਈ ਕੋਈ ਬਹੁਤੀ ਹੱਲੇ ਚੰਗੀ ਖਬਰ ਨਹੀਂ ਇਹ ਅਸੀਂ ਕਹਿ ਸਕਦੇ। ਬਾਕੀ ਇਹ ਵੀ ਨਹੀਂ ਪਤਾ ਕਿ ਸਰਕਾਰ ਆਉਣ ਵਾਲੇ ਸਮੇਂ 'ਚ ਕੋਈ ਇਸ ਤਰੀਕੇ ਨਾਲ ਇਸ ਸੰਬੰਧੀ ਵੀ ਐਲਾਨ ਕਰ ਦੇਵੇ ਤਾਂ ਕੁਝ ਕਿਹਾ ਨਹੀਂ ਜਾ ਸਕਦਾ। ਪਰ ਫਿਲਹਾਲ ਜਿਹੜਾ ਇਸ ਵਕਤ ਲੱਗ ਰਿਹਾ ਕਿ ਸਰਕਾਰ ਕੁਝ ਹੋਰ ਕਰਨ ਦੇ ਰੌ ਵਿੱਚ ਆ। ਇਸ ਤੋਂ ਇਲਾਵਾ ਖਾਸ ਤੌਰ ਤੇ ਖੇਤੀਬਾੜੀ ਤੇ ਮੱਛੀ ਪ੍ਰੋਸੈਸਿੰਗ ਲਈ ਜਿਹੜਾ ਵੀ ਵਰਕ ਪਰਮਿਟ ਦੀ ਗੱਲ ਚੱਲ ਰਹੀ ਆ, ਹਾਲਾਂਕਿ ਵੈਸੇ ਵੀ ਪਹਿਲਾਂ ਵੀ ਕਾਫੀ ਜਿਹੜੇ ਸੀਜ਼ਨਲ ਵਰਕ ਪਰਮਿਟ ਨੇ ਉਹ ਦਿੱਤੇ ਜਾਂਦੇ ਨੇ ਤੇ ਖਾਸ ਤੌਰ ਤੇ ਗਰਮੀਆਂ ਦੇ ਵਿੱਚ ਫਾਰਮਾਂ ਦੇ ਵਿੱਚ ਮੈਕਸੀਕੋ ਜਾਂ ਹੋਰ ਮੁਲਕਾਂ ਤੋਂ ਜਿਹੜੇ ਲੋਕ ਨੇ ਉਹ ਕੈਨੇਡਾ ਦੇ ਵਿੱਚ ਕੰਮ ਕਰਨ ਲਈ ਆਉਂਦੇ ਨੇ ਤੇ ਸੀਜ਼ਨ ਦਾ ਸੀਜ਼ਨ ਲਾ ਕੇ ਵਾਪਸ ਚਲੇ ਜਾਂਦੇ ਨੇ। ਸੋ ਇਸੇ ਤਰੀਕੇ ਨਾਲ ਜਿਹੜਾ ਜੀ ਉਹ ਖੇਤੀਬਾੜੀ ਤੇ ਮੱਛੀ ਪ੍ਰੋਸੈਸਿੰਗ ਲਈ ਵੀ ਕਿਹਾ ਜਾਂਦਾ ਸਰਕਾਰ ਵੱਲੋਂ ਕਿ ਇਹਨਾਂ ਲਈ ਵੀ ਸਪੈਸ਼ਲ ਕੋਈ ਵਰਕ ਪਰਮਿਟ ਪ੍ਰੋਗਰਾਮ ਲਿਆਉਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਆ। ਸੋ ਦੇਖਦੇ ਹਾਂ ਜੀ ਆਉਣ ਵਾਲੇ ਸਮੇਂ ਵਿੱਚ ਕਿਸ ਤਰੀਕੇ ਦੇ ਐਲਾਨ ਹੋਰ ਸਰਕਾਰ ਵੱਲੋਂ ਹੁੰਦੇ ਨੇ।
ਪਰ ਇਹ ਜਿਹੜੇ ਇਸ ਵਕਤ ਲੋਕ ਜਿਹੜੇ ਨੇ, ਜਿਨ੍ਹਾਂ ਦੇ ਜਿਵੇਂ ਅਸੀਂ ਪਹਿਲਾਂ ਇੱਕ ਦਿਨ ਪ੍ਰੋਗਰਾਮ 'ਚ ਚਰਚਾ ਵੀ ਕੀਤੀ ਸੀ ਕਿ ਦੱਸਿਆ ਜਾ ਰਿਹਾ ਕਿ 14-15 ਲੱਖ ਲੋਕਾਂ ਦੇ ਵਰਕ ਪਰਮਿਟ 2025 'ਚ ਐਕਸਪਾਇਰ ਹੋ ਚੁੱਕੇ ਨੇ ਤੇ ਇੰਨੇ ਹੀ ਜਿਹੜੇ ਲਗਭਗ ਜਿਹੜੇ ਨੇ ਉਹ 2026 'ਚ ਹੋਣੇ ਨੇ, ਜਿਨ੍ਹਾਂ ਵਿੱਚੋਂ 55% ਜੂਨ ਤੱਕ ਹੋ ਜਾਣੇ ਨੇ ਐਕਸਪਾਇਰ ਤੇ ਕੁੱਲ ਮਿਲਾ ਕੇ ਇਸ ਸਾਲ ਦੇ ਅੰਤ ਤੱਕ 29 ਲੱਖ ਲੋਕਾਂ ਦੀ ਗਿਣਤੀ ਹੋ ਜਾਣੀ ਆ। ਹਾਲਾਂਕਿ ਇਹਨਾਂ ਵਿੱਚੋਂ ਕੁਝ ਲੋਕ ਚਲੇ ਵੀ ਗਏ ਹੋਣਗੇ ਵਾਪਸ ਜਿਨ੍ਹਾਂ ਦੇ ਪਿਛਲੇ ਸਾਲ ਐਕਸਪਾਇਰ ਹੋਏ ਨੇ। ਬਹੁਤ ਸਾਰੇ ਲੋਕਾਂ ਨੂੰ ਵੀ ਪਤਾ ਕਿ ਬਹੁਤ ਸਾਰੇ ਲੋਕ ਵਾਪਸ ਜਾ ਵੀ ਰਹੇ ਨੇ, ਪਰ ਜਿਹੜੇ ਨਹੀਂ ਜਾ ਰਹੇ ਉਹ ਕੀ ਕਰਨਗੇ ਤੇ ਉਹਨਾਂ ਦਾ ਅੱਗੇ ਕੀ ਬਣੇਗਾ, ਇਹ ਇੱਕ ਕਾਫੀ ਵੱਡਾ ਸਵਾਲ ਆ। ਸੋ ਦੇਖਦੇ ਹਾਂ ਸਰਕਾਰ ਇਸ ਸਮੱਸਿਆ ਦੇ ਨਾਲ ਕਿਵੇਂ ਨਜਿੱਠਦੀ ਹੈ।
ਜੀ ਬਿਲਕੁਲ।
ਟਰੱਕਿੰਗ ਨੂੰ ਲੈ ਕੇ ਵੀ ਲਗਾਤਾਰ ਜਿਹੜੀਆਂ ਖਬਰਾਂ ਆਉਂਦੀਆਂ ਰਹੀਆਂ ਨੇ, ਆਪਾਂ ਉਹਦੇ ਤੇ ਵੀ ਗੱਲਬਾਤ ਕਰਾਂਗੇ, ਪਰ ਆਈਸ ਨੂੰ ਲੈ ਕੇ ਸਭ ਤੋਂ ਪਹਿਲਾਂ ਗੱਲਬਾਤ ਕਰਦੇ ਹਾਂ ਕਿ ਆਈਸ ਜਿਹੜੇ ਪਿਛਲੇ ਦਿਨੀ ਜੋ ਗੋਲੀਆਂ ਚੱਲੀਆਂ ਨੇ, ਕਈ ਥਾਵਾਂ ਤੇ ਜਿਹੜੀਆਂ ਮੌਤਾਂ ਹੋਈਆਂ ਨੇ, ਉਹਨੂੰ ਲੈ ਕੇ ਬਹੁਤ ਜ਼ਿਆਦਾ ਪ੍ਰੋਟੈਸਟ ਹੋ ਰਿਹਾ ਸੀਗਾ। ਪਹਿਲਾਂ ਇੱਕ ਔਰਤ ਦਾ ਜਿਹੜਾ ਸੀ ਗੋਲੀ ਮਾਰ ਕੇ ਜਿਹੜਾ ਸੀ ਅਸੀਂ ਕਹਿ ਸਕਦੇ ਕਿ ਉਹਦੀ ਜਾਨ ਗਈ ਸੀ, ਉਸ ਤੋਂ ਬਾਅਦ ਇੱਕ ਵਿਅਕਤੀ ਦਾ ਜਿਹੜਾ ਸੀ ਉਹ ਵੀ ਮੌਤ ਹੋ ਗਈ ਇਸ ਗੋਲੀ ਲੱਗਣ ਕਾਰਨ। ਸੋ ਇਹ ਦੱਸਿਓ ਵੀ ਹੁਣ ਕੀ ਪ੍ਰੈਸ਼ਰ ਪੈ ਰਿਹਾ ਆਈਸ ਤੇ ਤੇ ਕਿਸ ਤਰੀਕੇ ਨਾਲ ਅੱਗੇ ਦੀ ਕਾਰਵਾਈ ਚੱਲ ਰਹੀ ਹੈ?
ਜੀ ਬਿਲਕੁਲ ਮਨਦੀਪ ਜੀ, ਪਿਛਲੇ ਕੁਝ ਦਿਨਾਂ ਤੋਂ ਨਜ਼ਰ ਆ ਰਿਹਾ ਸੀ ਵੀ ਮਿਨੀਐਪੋਲਿਸ ਦੇ ਵਿੱਚ ਜਿਹੜਾ ਵੱਡਾ ਆਈਸ ਵੱਲੋਂ ਆਪਰੇਸ਼ਨ ਚਲਾਇਆ ਜਾ ਰਿਹਾ, ਜਿਸ ਦੇ ਵਿੱਚ ਕਈਆਂ ਨੂੰ ਜਿਹੜਾ ਹੈ ਉਹ ਡਿਟੇਨ ਕੀਤਾ ਗਿਆ, ਕਈ ਕੰਟਰੋਵਰਸੀਜ਼ ਦਾ ਵੀ ਜਿਹੜਾ ਸਾਹਮਣਾ ਸੀ ਉਹ ਅਧਿਕਾਰੀਆਂ ਨੂੰ ਕਰਨਾ ਪਿਆ। ਪਿਛਲੇ ਦਿਨੀ ਜੋ ਐਲੈਕਸ ਆਈਸੀਯੂ ਨਰਸ ਦਾ ਜਿਹੜਾ ਉਸ ਨੂੰ ਗੋਲੀ ਮਾਰੀ ਤੇ ਉਸ ਦੀ ਜਾਨ ਚਲੀ ਗਈ, ਇਹ ਮੁੱਦਾ ਕਾਫੀ ਜ਼ਿਆਦਾ ਭਖ ਗਿਆ। ਪ੍ਰਦਰਸ਼ਨ ਤਾਂ ਪਹਿਲਾਂ ਹੀ ਹੋ ਰਿਹਾ ਸੀ ਤੇ ਇੱਕ ਵਾਰ ਫਿਰ ਤੋਂ ਪ੍ਰੋਟੈਸਟ ਕਾਫੀ ਜ਼ਿਆਦਾ ਜ਼ੋਰਾਂ ਸ਼ੋਰਾਂ ਦੇ ਨਾਲ ਇੱਥੇ ਹੋਇਆ, ਜਿਸ ਤੋਂ ਬਾਅਦ ਨਤੀਜਾ ਇਹ ਹੈ ਕਿ ਹੁਣ ਜਿਹੜੇ ਆਈਸ ਦੇ ਅਧਿਕਾਰੀ ਨੇ ਉਹਨਾਂ ਨੂੰ ਮਿਨੀਐਪੋਲਿਸ ਤੋਂ ਵਾਪਸ ਬੁਲਾਇਆ ਜਾ ਸਕਦਾ ਹੈ। ਸਾਰੇ ਤਾਂ ਨਹੀਂ ਬੁਲਾਏ ਜਾਣਗੇ, ਪਰ ਕੁਝ ਜਿਹੜੇ ਵੱਡੇ ਪੱਧਰ ਦੇ ਉੱਪਰ ਅਧਿਕਾਰੀ ਭੇਜੇ ਗਏ ਸੀ ਉਹਨਾਂ ਨੂੰ ਜ਼ਰੂਰ ਵਾਪਸ ਬੁਲਾਇਆ ਜਾ ਸਕਦਾ ਹੈ। ਡੋਨਲਡ ਟਰੰਪ ਜਲਦ ਹੀ, ਜਿਹੜੇ ਸੋਰਸਸ ਦੇ ਹਵਾਲੇ ਤੋਂ ਖਬਰ ਸਾਹਮਣੇ ਆ ਰਹੀ ਹੈ ਉਸ ਦੇ ਮੁਤਾਬਕ ਡੋਨਲਡ ਟਰੰਪ ਜਲਦੀ ਇਸ ਆਪਰੇਸ਼ਨ ਦੇ ਵਿੱਚ ਬਦਲਾਵ ਕਰ ਸਕਦੇ ਨੇ ਜਾਂ ਉਹਨਾਂ ਵੱਲੋਂ ਕੋਈ ਐਲਾਨ ਵੀ ਕੀਤਾ ਜਾ ਸਕਦਾ ਹੈ। ਅਜੇ ਉਹਨਾਂ ਦੀ ਕੋਈ ਆਫੀਸ਼ੀਅਲ ਅਨਾਉਂਸਮੈਂਟ ਸਾਹਮਣੇ ਨਹੀਂ ਆਈ, ਪਰ ਜਿਹੜੇ ਬਵੀਨੋ ਨੇ, ਜਿਨ੍ਹਾਂ ਨੂੰ ਕਮਾਂਡਰ ਦਾ ਜਿਹੜਾ ਟਾਈਟਲ ਇੱਥੇ ਦਿੱਤਾ ਗਿਆ ਸੀ, ਹੁਣ ਜਿਹੜੀ ਗੋਲੀਬਾਰੀ ਹੋਈ ਹੈ, ਸ਼ੂਟਿੰਗ ਹੋਈ ਹੈ, ਉਸ ਤੋਂ ਬਾਅਦ ਹੁਣ ਉਹਨਾਂ ਦਾ ਇਹ ਟਾਈਟਲ ਵਾਪਸ ਲਿਆ ਜਾ ਸਕਦਾ ਹੈ ਤੇ ਇਹ ਵੀ ਹੁਣ ਖਬਰਾਂ ਨੇ ਵੀ ਉਹਨਾਂ ਨੂੰ ਬਾਰਡਰ ਦੇ ਉੱਪਰ ਵਾਪਸ ਭੇਜਿਆ ਜਾਏਗਾ, ਉਹਨਾਂ ਦੇ ਅਹੁਦੇ ਤੋਂ ਹਟਾ ਦਿੱਤਾ ਜਾਏਗਾ। ਮਨਦੀਪ ਜੀ, ਇਹ ਸਿਰਫ ਬੋਵੀਨੋ ਨੂੰ ਹਟਾਉਣ ਦੀ ਹੀ ਗੱਲ ਨਹੀਂ, ਦੂਜਾ ਕ੍ਰਿਸਟੀ ਨਿਓਮੀ ਦੀ ਜਿਹੜੀ ਇੰਪੀਚਮੈਂਟ ਹੈ ਉਸ ਨੂੰ ਲੈ ਕੇ ਵੀ 100 ਤੋਂ ਵੱਧ ਕੋ ਸਪਾਂਸਰ ਜਿਹੜੇ ਉਹ ਮਿਲ ਗਏ ਨੇ। ਵੱਡੇ ਪੱਧਰ ਦੇ ਉੱਪਰ ਹੁਣ ਇਹ ਵੀ ਮੰਗ ਹੋਣ ਲੱਗੀ ਹੈ ਵੀ ਉਹਨਾਂ ਨੂੰ ਵੀ ਜਿਹੜਾ ਹੈ ਉਹ ਇੰਪੀਚ ਕੀਤਾ ਜਾਵੇ। ਇਹ ਵੀ ਇਸ ਵੇਲੇ ਦੀ ਕਾਫੀ ਵੱਡੀ ਖਬਰ ਹੈ। ਹਾਲ ਹੀ ਦੇ ਵਿੱਚ ਜਿਹੜੀ ਐਲੈਕਸ ਦੀ ਜਾਨ ਗਈ ਹੈ ਗੋਲੀ ਲੱਗਣ ਦੇ ਕਾਰਨ, ਆਈਸ ਅਧਿਕਾਰੀ ਦੀ ਗੋਲੀ ਲੱਗਣ ਦੇ ਕਾਰਨ, ਉਸ ਤੋਂ ਬਾਅਦ ਹੁਣ ਇਹ ਮੁੱਦਾ ਕਾਫੀ ਜ਼ਿਆਦਾ ਜਿਹੜਾ ਹੈ ਉਹ ਭਖ ਚੁੱਕਿਆ ਹੈ। ਜਿਵੇਂ ਮੈਂ ਪਹਿਲਾਂ ਵੀ ਦੱਸਿਆ, ਜੋ ਬੈਕਲੈਸ਼ ਮਿਲ ਰਿਹਾ ਉਸ ਤੋਂ ਬਾਅਦ ਹੁਣ ਡੋਨਲਡ ਟਰੰਪ ਜਿਹੜੇ ਨੇ ਵੱਡਾ ਜਿਹੜਾ ਬਦਲਾਵ ਕਰ ਸਕਦੇ ਨੇ। ਆਫੀਸ਼ੀਅਲਸ ਦਾ ਕਹਿਣਾ ਹੈ ਕਿ ਜਿਹੜੇ ਬੋਵੀਨੋ ਨੇ ਉਹਨਾਂ ਨੂੰ ਵੀ ਹੁਣ ਵਾਪਸ ਬੁਲਾਇਆ ਜਾਏਗਾ। ਇਸ ਤੋਂ ਇਲਾਵਾ ਜੋ ਗੋਲੀਬਾਰੀ ਹੋਈ ਹੈ ਉਸ ਦੇ ਸੰਬੰਧ ਦੇ ਵਿੱਚ ਵੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ। ਕੁੱਲ 146 ਜਿਹੜੇ ਕੋ ਸਪਾਂਸਰ ਨੇ ਉਹਨਾਂ ਵੱਲੋਂ ਨਿਓਮੀ ਦੀ ਇੰਪੀਚਮੈਂਟ ਦੀ ਮੰਗ ਕੀਤੀ ਜਾ ਰਹੀ ਹੈ।
ਕਾਫੀ ਜ਼ਿਆਦਾ ਪ੍ਰਦਰਸ਼ਨ ਹੋ ਰਿਹਾ ਹੈ, ਇਕੱਲਾ ਮਿਨੀਐਪੋਲਿਸ ਦੇ ਵਿੱਚ ਨਹੀਂ ਬਲਕਿ ਅਲੱਗ-ਅਲੱਗ ਥਾਵਾਂ ਦੇ ਉੱਪਰ ਜਿਹੜਾ ਇਸ ਵੇਲੇ ਲੋਕਾਂ ਦੇ ਵਿੱਚ ਗੁੱਸਾ ਦੇਖਣ ਨੂੰ ਮਿਲ ਰਿਹਾ ਹੈ। ਮਨਦੀਪ ਜੀ, ਯਾਦ ਹੋਵੇ ਜਦੋਂ ਇਸ ਤੋਂ ਪਹਿਲਾਂ ਜੋ ਅਮਰੀਕਨ ਸਿਟੀਜ਼ਨ ਜਿਨ੍ਹਾਂ ਦੀ ਗੋਲੀ ਲੱਗਣ ਦੇ ਕਾਰਨ ਜਾਨ ਗਈ ਸੀ, ਆਈਸ ਅਧਿਕਾਰੀ ਵੱਲੋਂ ਜੋ ਚੱਲਦੀ ਗੱਡੀ ਦੇ ਵਿੱਚ ਉਹਨਾਂ ਨੂੰ ਗੋਲੀ ਮਾਰੀ ਗਈ ਸੀ, ਉਸ ਤੋਂ ਬਾਅਦ ਵੀ ਕਾਫੀ ਜ਼ਿਆਦਾ ਲੋਕਾਂ ਦੇ ਵਿੱਚ ਗੁੱਸਾ ਦੇਖਣ ਦੇ ਵਿੱਚ ਆ ਰਿਹਾ ਸੀ। ਉਸ ਵੇਲੇ ਵੀ ਵੱਡੇ ਪੱਧਰ ਦੇ ਉੱਪਰ ਜਿਹੜੇ ਰੋਸ ਪ੍ਰਦਰਸ਼ਨ ਹੋਏ ਸੀ ਤੇ ਹੁਣ ਅਜਿਹਾ ਇੱਕ ਹੋਰ ਮਾਮਲਾ ਸਾਹਮਣੇ ਆ ਜਾਣਾ। ਹਾਲਾਂਕਿ ਪਹਿਲਾਂ ਇਸ ਦੇ ਵਿੱਚ ਬਿਆਨਬਾਜ਼ੀ ਦਿੱਤੀ ਗਈ, ਜੋ ਅਧਿਕਾਰੀਆਂ ਵੱਲੋਂ ਬਿਆਨ ਜਾਰੀ ਕੀਤਾ ਗਿਆ, ਚਾਹੇ ਕ੍ਰਿਸਟੀ ਨਿਓਮ ਹੋਣ, ਉਹਨਾਂ ਨੇ ਕਿਹਾ ਵੀ ਅਸੀਂ ਜਿਹੜਾ ਸੀ ਉਹ ਸੈਲਫ ਡਿਫੈਂਸ ਦੇ ਵਿੱਚ ਇਹ ਗੋਲੀ ਚਲਾਈ ਸੀ, ਪਰ ਜਿਹੜੀਆਂ ਵੀਡੀਓ ਸੋਸ਼ਲ ਮੀਡੀਆ ਦੇ ਰਾਹੀਂ ਸਾਹਮਣੇ ਆਈਆਂ ਉਹਨਾਂ ਦੇ ਵਿੱਚ ਕੁਝ ਹੋਰ ਤਸਵੀਰਾਂ ਦਿਖਾਈ ਦਿੱਤੀਆਂ, ਜਿਸ ਤੋਂ ਬਾਅਦ ਲੋਕਾਂ ਨੇ ਇਹ ਮੁੱਦਾ ਕਾਫੀ ਜ਼ਿਆਦਾ ਚੱਕ ਲਿਆ। ਐਲੈਕਸ ਜੋ ਇੱਕ ਆਈਸੀਯੂ ਨਰਸ ਵੀ ਸੀ, ਜਿਸ ਵੱਲੋਂ ਕਈਆਂ ਦੀ ਜਿਹੜੀ ਹੈ ਹੁਣ ਤੱਕ ਜਾਨ ਬਚਾਈ ਹੋਏਗੀ, ਕਿਉਂਕਿ ਉਸ ਵੱਲੋਂ ਇੱਕ ਵੱਡੀ ਜ਼ਿੰਮੇਵਾਰੀ ਆਪਣੇ ਅਹੁਦੇ ਦੇ ਉੱਪਰ ਰਹਿੰਦਿਆਂ ਨਿਭਾਈ ਜਾ ਰਹੀ ਸੀ, ਉਸ ਦੀ ਜਾਨ ਚਲੀ ਜਾਣਾ, ਇਸ ਤੋਂ ਬਾਅਦ ਵੀ ਕਾਫੀ ਜ਼ਿਆਦਾ ਇਹ ਜਿਹੜਾ ਮੁੱਦਾ ਭਖਿਆ ਹੋਇਆ ਹੈ। ਮਨਦੀਪ ਜੀ, ਪਹਿਲਾਂ ਵੀ ਆਪਾਂ ਖਬਰ ਕਰ ਚੁੱਕੇ ਹਾਂ ਵੀ ਜਿਸ ਵੇਲੇ ਆਪਾਂ ਖਬਰ ਕੀਤੀ ਸੀ ਉਸ ਵੇਲੇ ਪਤਾ ਚੱਲਿਆ ਸੀ ਵੀ 11 ਲੋਕ ਜਿਹੜੇ ਉਹਨਾਂ ਨੂੰ ਹੁਣ ਤੱਕ ਆਈਸ ਅਧਿਕਾਰੀਆਂ ਦੀ ਗੋਲੀ ਲੱਗ ਚੁੱਕੀ ਹੈ, ਪਰ ਹੁਣ ਇਹ ਜਿਹੜੇ ਮਾਮਲੇ ਵਧੇ ਨੇ, ਸੋ ਕਾਫੀ ਜ਼ਿਆਦਾ ਇਸ ਤੋਂ ਬਾਅਦ ਹੁਣ ਇਹ ਜੋ ਘਟਨਾ ਵਾਪਰੀ ਹੈ, ਬਦਲਾਵ ਹੋ ਸਕਦੇ ਨੇ, ਕੁਝ ਚੇਂਜਸ ਜਿਹੜੇ ਨੇ ਆਪਰੇਸ਼ਨ ਨੂੰ ਲੈ ਕੇ ਕੀਤੇ ਜਾ ਸਕਦੇ ਨੇ। ਇਹ ਜ਼ਰੂਰ ਹੁਣ ਦੇਖਣ ਦੇ ਵਿੱਚ ਹੋਏਗਾ, ਇਹ ਜ਼ਰੂਰ ਹੁਣ ਸਭ ਦੀਆਂ ਨਿਗਾਹਾਂ ਟਿਕੀਆਂ ਹੋਈਆਂ ਨੇ ਵੀ ਰਾਸ਼ਟਰਪਤੀ ਡੋਨਲਡ ਟਰੰਪ ਇਸ ਨੂੰ ਲੈ ਕੇ ਕੀ ਜਿਹੜਾ ਉਹ ਬਿਆਨ ਜਾਰੀ ਕਰਦੇ ਨੇ ਜਾਂ ਉਹਨਾਂ ਵੱਲੋਂ ਜਿਹੜਾ ਆਪਰੇਸ਼ਨ ਹੈ ਉਸ ਦੇ ਵਿੱਚ ਕੀ ਬਦਲਾਵ ਕੀਤਾ ਜਾਂਦਾ ਹੈ। ਇਹ ਸਾਰੀਆਂ ਚੀਜ਼ਾਂ ਜ਼ਰੂਰ ਦੇਖਣ ਯੋਗ ਹੋਣਗੀਆਂ, ਪਰ ਇਹ ਇਸ ਵੇਲੇ ਦੀ ਜਿਹੜੀ ਹੈ ਇਹ ਵੱਡੀ ਖਬਰ ਅੱਜ ਸਾਹਮਣੇ ਆ ਰਹੀ ਹੈ।
ਜੀ ਜੀ ਬਿਲਕੁਲ, ਲਗਾਤਾਰ ਦੁਨੀਆ ਭਰ 'ਚ ਇਸ ਗੱਲ ਦੀ ਚਰਚਾ ਚੱਲ ਰਹੀ ਸੀ ਕਿ ਆਖਰਕਾਰ ਕਿਸ ਬੇਬਾਕੀ ਨਾਲ ਜਿਹੜਾ ਆਈਸ ਆ ਉਹ ਇਸ ਤਰੀਕੇ ਨਾਲ ਲਗਾਤਾਰ ਜਿਹੜਾ ਖੁੱਲ੍ਹ ਕੇ ਜੋ ਇੰਨੇ ਅਗਰੈਸਿਵ ਹੋ ਕੇ ਲੋਕਾਂ ਉੱਤੇ ਜਿਹੜਾ ਗੋਲੀਆਂ ਚਲਾ ਰਹੀ ਹੈ ਜਾਂ ਹੋਰ ਸਾਰਾ ਕੁਝ ਹੋ ਰਿਹਾ। ਸੋ ਇਹਨੂੰ ਲੈ ਕੇ ਪ੍ਰੈਸ਼ਰ ਵੀ ਹੁਣ ਕਾਫੀ ਪੈ ਰਿਹਾ ਸੀ, ਪ੍ਰੋਟੈਸਟ ਵੱਡੇ ਹੋ ਰਹੇ ਨੇ, ਇਹਦੀ ਚਰਚਾ ਕੈਨੇਡਾ ਵਿੱਚ ਵੀ ਹੋ ਰਹੀ ਹੈ। ਬਾਕੀ ਤੁਸੀਂ ਜਾਣਕਾਰੀ ਸਾਂਝੀ ਕਰ ਦਿੱਤੀ ਹੈ।